ਇੱਕ ਸਾਊਂਡ ਪੋਲਿਊਸ਼ਨ ਬਾਰੇ ਆਪਾਂ ਗੱਲ ਕਰਾਂਗੇ। ਸਾਊਂਡ ਪੋਲਿਊਸ਼ਨ ਸਿਹਤ ਲਈ ਕਿੰਨਾ ਹਾਨੀਕਾਰਕ ਹੈ, ਇਹਦੇ ਬਾਰੇ ਗੱਲ ਕਰਾਂਗੇ। ਜੋ ਡੀਜੇ ਲੱਗਦਾ ਜਾਂ ਆਪਣੇ ਲਾਊਡ ਸਪੀਕਰ ਲੱਗਦੇ ਆ, ਉਹਨਾਂ ਦੀ ਆਵਾਜ਼ ਹੈਗੀ ਆ 45 ਡੈਸੀਬਲ ਤੱਕ। 45 ਡੈਸੀਬਲ ਤੱਕ ਜੇ ਆਪਾਂ ਸਾਊਂਡ ਸਿਸਟਮ ਕੋਈ ਸੁਣਦੇ ਆ ਤੇ ਉਹ ਸਾਡੇ ਕੰਨ ਨੂੰ ਸਹਿ ਸਕਦੇ ਆ। ਸੋ ਤੁਹਾਨੂੰ ਯਾਦ ਹੋਊਗਾ, ਚੰਡੀਗੜ੍ਹ ਥੋੜ੍ਹੇ ਦਿਨ ਪਹਿਲਾਂ ਦਿਲਜੀਤ ਸਿੰਘ ਦੋਸਾਂਝ ਦਾ ਕੰਸਰਟ ਹੋਇਆ। ਉਹ 'ਚ 45 ਡੈਸੀਬਲ, 45 ਡੀਬੀ ਦੀ ਸਾਊਂਡ ਪਰਮਿਸ਼ਨ ਸੀਗੀ ਪ੍ਰਸ਼ਾਸਨ ਵੱਲੋਂ ਵੀ ਇਹਤੋਂ ਉੱਪਰ ਆਵਾਜ਼ ਨਹੀਂ ਆਪਾਂ ਕਰਨੀ। ਲੇਕਿਨ ਜਿਹੜੇ ਡੀਜੇ ਆਪਣੇ ਵਿਆਹਾਂ ਵਿੱਚ ਲੱਗਦੇ ਆ, ਉਹਦੀ ਆਵਾਜ਼ ਮੈਡਮ ਤੁਹਾਨੂੰ ਹੈਰਾਨੀ ਹੋਊਗੀ, 150 ਡੈਸੀਬਲ ਤੋਂ ਉੱਪਰ ਹੁੰਦੀ ਹੈ, ਜਿਹੜੀ ਸਾਡੇ ਕੰਨਾਂ ਵਾਸਤੇ, ਸਾਡੇ ਦਿਮਾਗ ਵਾਸਤੇ, ਸਾਡੇ ਸਰੀਰ ਵਾਸਤੇ, ਸਾਡੇ ਦਿਲ ਵਾਸਤੇ ਬਹੁਤ ਹਾਨੀਕਾਰਕ ਹੈ। ਇਸੇ ਕਰਕੇ ਅੱਜ ਕੱਲ੍ਹ ਜਿਹੜੇ ਲੋਕ ਆ, ਉਹ ਚਿੜਚਿੜੇ ਹੋਈ ਜਾਂਦੇ ਆ। ਮਾੜੀ ਜਿਹੀ ਗੱਲ ਹੁੰਦੀ, ਹਰ ਬੰਦਾ ਘਸੁੰਨ ਮਾਰੀ ਜਾਂਦਾ। ਸਾਡੇ ਵਿੱਚ ਇਸੇ ਕਰਕੇ ਸੰਜਮ ਨਹੀਂ ਰਹਿ ਰਿਹਾ ਔਰ ਬਹੁਤ ਸਾਰੀਆਂ ਦਿਲ ਦੀਆਂ, ਦਿਮਾਗ ਦੀਆਂ ਬਿਮਾਰੀਆਂ ਹੋ ਰਹੀਆਂ। ਦੂਸਰੀ ਗੱਲ ਹੈ, ਜਿਹੜੇ ਅਸੀਂ ਲੋਕ ਆ, ਸਾਡੇ ਵਾਸਤੇ ਉਸ ਆਵਾਜ਼ ਨੂੰ ਬੀਅਰ ਕਰਨਾ ਔਖਾ ਹੁੰਦਾ, ਲੇਕਿਨ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਆ, ਉਹਨਾਂ ਵਾਸਤੇ ਇਹ ਆਵਾਜ਼ ਬਹੁਤ ਖਤਰਨਾਕ ਹੈ। ਸੋ ਮਤਲਬ ਕੋਸ਼ਿਸ਼ ਕਰੋ, ਜਦੋਂ ਡੀਜੇ ਵਾਲਾ ਕੋਈ ਵਿਆਹ ਤੇ ਲੱਗਣਾ ਹੋਵੇ ਜਾਂ ਕੋਈ ਫੰਕਸ਼ਨ ਤੇ, ਤਾਂ ਉਹਨੂੰ ਆਵਾਜ਼ ਇਹੀ 45 ਡੈਸੀਬਲ ਤੱਕ ਰੱਖੀ ਜਾਵੇ। ਉਹਦਾ ਇੱਕ ਕਾਰਨ ਹੁੰਦਾ ਵੀ ਡੀਜੇ ਲੱਗਿਆ ਹੋਇਆ ਸਟੇਜ ਤੇ, ਬੰਦੇ ਬੈਠੇ ਆ 2 ਕਿੱਲੇ ਪਿੱਛੇ ਤੱਕ, ਉੱਥੇ ਤੱਕ ਆਵਾਜ਼ ਪਹੁੰਚਾਉਣੀ। ਔਰ ਉਹ ਜਿਹੜੀ ਆਵਾਜ਼ ਆ, ਸਾਨੂੰ ਕਮਲੇ ਕਰ ਸਕਦੀ ਹੈ, ਤੁਹਾਡੀ ਮੈਮਰੀ ਜਿਹੜੀ ਹੈ, ਦਿਮਾਗ ਦੀ ਯਾਦਾਸ਼ਤ ਨੂੰ ਘੱਟ ਕਰ ਸਕਦੀ ਹੈ, ਖਤਮ ਕਰ ਸਕਦੀ ਹੈ। ਜਾਂ ਇਹਦੇ ਨਾਲ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ, ਡਿਪਰੈਸ਼ਨ ਹੋਰ ਵੱਧ ਸਕਦਾ, ਸਿਰ ਦੁਖਣ ਦੀ ਜਿਹੜੀ ਪ੍ਰੋਬਲਮ ਆ, ਉਹ ਹੋਰ ਵੱਧ ਸਕਦੀ ਹੈ। ਮੈਂ ਜੋ ਸਟੱਡੀ ਕੀਤੀ ਅੱਜ ਕੱਲ੍ਹ ਕਿ 25% ਜਿਹੜੀਆਂ ਮਹਿਲਾਵਾਂ, ਔਰਤਾਂ, ਉਹ ਮਾਈਗ੍ਰੇਨ ਦੇ ਸ਼ਿਕਾਰ ਆ। ਇਹਦੇ ਵਿੱਚ ਵੱਡੀ ਕਾਰਨ ਸਾਊਂਡ ਹੈ। ਉਹ ਸਾਊਂਡ ਗੱਡੀਆਂ ਬੱਸਾਂ ਦੀ ਵੀ ਹੋ ਸਕਦੀ ਹੈ, ਜਹਾਜ਼ਾਂ ਦੀ ਵੀ ਹੋ ਸਕਦੀ ਹੈ, ਫੈਕਟਰੀਆਂ ਦੀ ਹੋ ਸਕਦੀ ਹੈ। ਜੇ ਸਾਡੇ, ਲੇਕਿਨ ਜ਼ਿਆਦਾ ਇਹਦੇ ਜਿਹੜੇ ਆਪਾਂ ਪਿੰਡਾਂ ਵਾਲੇ ਝਮੇਲੇ 'ਚ ਆਉਂਦੇ ਆ, ਉਹ ਡੀਜੇ ਸਿਸਟਮ ਤੋਂ ਆਉਂਦਾ, ਜਾਂ ਜਿਹੜੇ ਸਾਡੇ ਧਾਰਮਿਕ ਸੰਸਥਾਵਾਂ ਦੇ ਸਪੀਕਰ ਲੱਗੇ ਹੋਏ। ਸੋ ਬਹੁਤ ਪਿੰਡਾਂ ਵਿੱਚ ਸਪੀਕਰ ਬਾਹਰਲੇ ਬੰਦ ਕਰ ਦਿੱਤੇ ਗਏ, ਅੰਦਰ ਅੰਦਰ ਵਾਲੇ ਚੱਲਦੇ ਆ। ਸੋ ਕੋਸ਼ਿਸ਼ ਕੀਤੀ ਜਾਵੇ, ਜਦੋਂ ਤੁਸੀਂ ਕਦੇ ਵਿਆਹ ਸ਼ਾਦੀ ਜਾਂ ਫੰਕਸ਼ਨ ਤੇ ਜਾਣਾ ਤੇ ਸਾਊਂਡ ਤੋਂ ਬਚ ਕੇ ਰਹੋ। ਉਹਦੇ ਵਾਸਤੇ ਜੇ ਜਾਣਾ ਹੀ ਪਵੇ ਤੇ ਉਹ ਈਅਰ ਪਲੱਗ ਇਸਤੇਮਾਲ ਕੀਤਾ ਜਾ ਸਕਦਾ। ਸੋ ਇਸ ਕਰਕੇ ਪਤਾ ਜਿਹੜੀਆਂ ਚੀਜ਼ਾਂ, ਪੋਲਿਊਸ਼ਨ ਆ, ਧੂਏਂ ਦਾ ਪੋਲਿਊਸ਼ਨ ਆ, ਜਦੋਂ ਆਪਾਂ ਪਰਾਲੀ ਬਾਲਦੇ ਆ ਤੇ ਧੂੰਆਂ ਜਿਹੜਾ ਹਵਾ ਦੇ ਵਿੱਚ ਧੂੰਆਂ ਫੈਲ ਜਾਂਦਾ, ਉਹ ਸਾਡੇ ਸਾਹ ਦੇ ਨਾਲ ਸਾਡੇ ਅੰਦਰ ਜਾਂਦਾ ਔਰ ਉਹ ਸਾਡੇ ਫੇਫੜਿਆਂ ਨੂੰ ਡੈਮੇਜ ਕਰ ਰਿਹਾ। ਸੋ ਬਹੁਤ ਸਾਰੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਵੀ ਮਸ਼ੀਨਰੀ ਆਈ ਹੈ, ਸਾਡੇ ਏਰੀਏ ਦੇ ਵਿੱਚ ਪਰਾਲੀ ਦੇ ਬੜੇ ਪੈਕ ਟੈਕੀ ਬੰਨ੍ਹੇ ਗਏ, ਉਹਦੇ ਨਾਲ ਕੁਝ ਬਚਾਅ ਹੋਇਆ। ਲੇਕਿਨ ਤੁਸੀਂ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ, ਆਪਣੇ ਪਰਿਵਾਰਾਂ ਨੂੰ, ਆਪਣੇ ਪੇਰੈਂਟਸ ਨੂੰ ਸਮਝਾਉਣੀਆਂ ਔਰ ਪੋਲਿਊਸ਼ਨ ਤੋਂ, ਸਾਊਂਡ ਪੋਲਿਊਸ਼ਨ ਤੋਂ, ਧੂੰਏਂ ਦੇ ਪੋਲਿਊਸ਼ਨ ਤੋਂ ਬਚਣਾ।